ਤੇ ਦੋਰ ਜੀ ਤੋਂ ਤੁਸੀਂ ਜੱਜਮੈਂਟ ਕਰ ਲਿਓ ਆਰਡਰ ਕੁਆਲਟੀ ਦੇਖ ਲਿਓ ਮੈਂ ਦੂਜੇ ਚੋ ਹੀ ਮਾਰਦੇ ਪਹਿਲਾਂ ਵਾਲੇ ਸੂਏ ਦੇ ਬੱਚੇ ਨੇ ਕਿੰਨਾ ਦੁੱਧ ਦਿੱਤਾ ਹੈ ਦਿੱਤਾ ਆਲੇ 20 ਰਸ ਦਿੱਤਾ ਇਹ 20 ਲੀਟਰ ਆਪਾਂ ਚੋਇਆ ਹੈ ਚੋਇਆ ਗਿਆ ਤੇ ਬਹੁਤ ਸੋਹਣੀ ਬੱਚੀ ਆਈ ਹੈਗੀ ਚੰਗੇ ਸੀਮਨ ਦੀ ਆਈਗੀ ਮੁੱਲ ਕਿੰਨਾ ਕਰਦੇ ਆਂਗੇ ਭਾਈ ਮੁੱਲ ਦਾ ਮੈਂ ਡਾਣਾ ਜੈ ਸਿੰਘ ਭਾਈ ਓਕੇ ਜੇ ਮੈਂ ਪਈਓ ਬੱਠਲ ਚ ਪਈਓ ਤੇ ਬੱਠਲ ਚ ਪਈਓ ਉਧਰ ਲਾ ਦਿਖਾ ਦੇ ਮਾੜੀ ਜੀ ਆਪਾਂ ਲੋਸ ਦੋਸਤੋ ਸੋਨਾਂ ਆਪਾਂ ਜੇਰ ਦਿਖਾ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਢਾਲੀਗਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਵੇੜ ਦੇਖ ਰਹੇ ਹੋ ਇਹ ਵਕਾਊ ਆ ਗਈ ਦੂਜਾ ਸੂਆ ਸੂਈ ਆ ਬਿਲਕੁਲ ਤਾਜ਼ਗੀ ਸੂਈ ਆ ਇਹ ਤੇ ਬੱਚਾ ਨੇ ਬੱਚੀ ਨੂੰ ਜਨਮ ਦਿੱਤਾਗਾ ਤੇ ਚੰਗਾ ਇਹਨੇ ਦੁੱਧ ਕੱਢਿਆ ਪਹਿਲਾਂ ਵਾਲੇ ਸੂਏ ਦੇ ਵਿੱਚ ਤੇ ਇਸ ਵਾਰ ਵੀ ਚੰਗੀ ਇਹਦੇ ਤੋਂ ਉਮੀਦ ਆ ਕੱਦ ਕਾਠ ਵੀ ਚੰਗੇ ਦੇ ਵਿੱਚ ਆ ਤੇ ਬ੍ਰੀਡ ਵੀ ਚੰਗੀ ਹੈਗੀ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਇਸ ਬਾਰੇ ਸਾਰੀ ਤੁਹਾਨੂੰ ਲੈ ਕੇ ਦੇਵਾਂਗੇ ਤੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋੜ ਕੇ ਦਿਖਾਵਾਂਗੇ ਜਿਹਨੂੰ ਵੀ ਪਸੰਦ ਆਉਂਦੀ ਆ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਵੇੜ ਨੂੰ ਖਰੀਦ ਸਕਦੇ ਹੋਗੇ ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਨੇ ਆ ਤੇ ਡਿਟੇਲ ਲੈ ਕੇ ਦਿੰਨੇ ਆ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਤੇ ਆਪਣਾ ਨਾਮ ਦੱਸ ਦਿਓ ਜੀ ਬਾਈ ਜੀ ਮੇਰਾ ਨਾਮ ਹੈ ਵਰਪੇਸ਼ ਉਹ ਕਹਿੰਦੇ ਕਾਲੂ ਪਿੰਡ ਚ ਪਿੰਡ ਚ ਕਾਲੂ ਕਹਿੰਦੇ ਠੀਕ ਹੈ ਤੇ ਜਿਹੜੀ ਆਪਾਂ ਇਹ ਬਾਈ ਬੈੜ ਵੇਚਣ ਲੱਗੇ ਆਂਗੇ ਆਪਣੀ ਘਰ ਦੀ ਹੈ ਨਾ ਇਹ ਹਾਂ ਘਰ ਦੀ ਬੈੜ ਵੇਚ ਰਹੇ ਹਾਂ ਠੀਕ ਹੈ ਤੇ ਕਿਹੜੇ ਸੂਏ ਸੂਈ ਐ ਇਸ ਬਾਰੇ ਇਹ ਦੂਜੇ ਸੂਏ ਸੂਈ ਜੀ ਦੂਜੇ ਸੂਏ ਸੂਈ ਆ ਕਦੋਂ ਸੂਈ ਆ ਇਹਨੂੰ ਆਪਣਾ ਕੱਲ੍ਹ ਸੂਈ ਆ ਪੰਜ ਕੁਸ ਕਰਕੇ ਕਾਲੂ ਸੂਈ ਆ ਅੱਜ ਹੈਗੀ 26 ਤਰੀਕ ਤੇ ਕੱਲ 25 ਨੂੰ ਸੂਈ ਹੈ 25 ਨੂੰ ਸੂਈ ਧਰ ਕੇ ਪੰਜ ਵਜੇ ਠੀਕ ਹੈ ਤੇ ਪਹਿਲਾਂ ਵਾਲੇ ਸੂਏ ਦੇ ਬੱਚੇ ਨੇ ਕਿੰਨਾ ਦੁੱਧ ਦਿੱਤਾ ਹੈ ਕਿੰਨਾ ਆਲੇ 20 ਲੀਟਰ ਦਿੱਤਾ ਇਹ 20 ਲੀਟਰ ਆਪਾਂ ਚੋਇਆ ਹੈ ਚੋਇਆ ਜੀ ਆਪਾਂ ਠੀਕ ਹੈ ਤੇ ਇਸ ਵਾਰ ਤਾਂ ਫਿਰ ਵਧੂਗੀ ਕੀ ਵੀਦ ਲੱਗਦੀ ਆਪਾਂ ਨੂੰ ਕਿੰਨੀ ਕਮੀਦ ਲੱਗਦੀ ਆਪਾਂ ਨੂੰ ਹੈਗੀ ਲੱਗਦੀ ਇਹ 25 ਜਾਊਗੀ 25 ਵੀ ਤਾਂ ਦੇਣਾ ਚਾਹੀਦਾ ਹੈ ਨਾ ਚਾਹੀਦਾ ਹਾਂ ਬਈ ਜਦੋਂ ਪਹਿਲੇ ਸੂਏ ਵਧੀਆ ਦੁੱਧ ਕੱਢਿਆਗਾ ਬਾਕੀ ਬਰੀਡ ਦੇ ਵਿੱਚ ਚੰਗੀ ਆ ਕੱਦ-ਕੁੱਦ ਚੰਗਾ ਹੈ ਨਾ ਹੂੰ ਇੰਨਾ ਕ ਤਾਂ ਦੇਣਾ ਚਾਹੀਦਾ ਹਾਂਜੀ ਹਾਂਜੀ ਵੀਰੇ ਤੇ ਇਹ ਜਿਹੜਾ ਬੱਚਾ ਦਿੱਤਾ ਉਹ ਕੀ ਬੱਚੀ ਹੈਗੀ ਹਾਂ ਦੱਸਿਓ ਜੀ ਉਹ ਕਿਹੜੇ ਟੀਕੇ ਦੇ ਕੋਲ ਪਤਾ ਹੈ ਨਹੀਂ ਭਾਈ ਟੀਕੇ ਦਾ ਪਤਾ ਹੈ ਡਾਕਟਰ ਪਤਾ ਨਹੀਂ ਮੈਂ ਧਿਆਨ ਨਹੀਂ ਠੀਕ ਹੈ ਹਾਂ ਬੱਚੀ ਵਧੀਆ ਬੱਚੀ ਪ્યોਰ ਜੀ ਆਏ ਬੱਚੀ ਚੰਗੀ ਆ ਨਾ ਹਾਂ ਹਾਂ ਚਲੋ ਦੋਸਤੋ ਆਇਆ ਨਾ ਵੀ ਸੀਮਨਾਂ ਦੇ ਕੋਲ ਚੰਗੀ ਲੱਗਦੇ ਹੈਗੇ ਤੇ ਚਲੋ ਇਹਨਾਂ ਨੇ ਸਟਰਾ ਨਹੀਂ ਸੰਭਿਆ ਜਿਹੜਾ ਡਾਕਟਰ ਇਹਨਾਂ ਤੇ ਆਉਂਦਾਗਾ ਤੇ ਉਹ ਸੀਮਨ ਵਧੀਆ ਲਾਉਂਦਾਗਾ ਤੇ ਹੈ ਕਿਸੇ ਚੰਗੇ ਸੀਮਨਦ ਕੋਈ ਆ ਤੇ ਉਹ ਤੁਸੀਂ ਪਤਾ ਕਰ ਸਕਦੇ ਹੋ ਬਾਅਦ ਦੇ ਵਿੱਚ ਤੇ ਵੀ ਕਿਹੜੇ ਟੀਕੇ ਦੀ ਆ ਗਈ ਹੈ ਚੰਗੇ ਸੀ ਮੰਦੀ ਆ ਗਈ ਤੇ ਬੱਚੀ ਆ ਵੱਧੇ ਵਾਲੀ ਗੱਲ ਆ ਜਿਹਨੇ ਖਰੀਦਣੀ ਹੈ ਤੇ ਗਾਂ ਵੀ ਚੰਗੀ ਆ ਗਈ ਤੇ ਬਾਕੀ ਬੱਚੀ ਵੀ ਚੰਗੀ ਆ ਉਹ ਤੁਸੀਂ ਪਤਾ ਕਰ ਲਿਓ ਤੇ ਬੱਚੀ ਹੈ ਵੀ ਸੋਹਣੀ ਆ ਤੁਹਾਨੂੰ ਆਪਾਂ ਬਾਅਦ ਚ ਦਿਖਾ ਦਾਂਗੇ ਉਧਰ ਅੰਦਰ ਬੈਠੀ ਆ ਗਈ ਤੇ ਇਹਦਾ ਆਪਾਂ ਬਈ ਮੁੱਲ ਕਿੰਨਾ ਕਰਦੇ ਆਂਗੇ ਬਈ ਮੁੱਲ ਦਾ 95000 ਕਰਦੇ 59500 ਹਾਂਜੀ ਠੀਕ ਆ ਬਾਕੀ ਹੋਜੂ ਮੌਕੇ ਤੇ ਮਾੜਾ ਮੋਟਾ ਮਾਨਤਾ ਨਾ ਹਾਂ ਅੰਦਰ ਹੋਣੀ ਮੌਕੇ ਠੀਕ ਹੈ ਤੇ ਉਹ ਕਿਵੇਂ ਆ ਚੋਣ ਚਾਂ ਦੇ ਕਿਵੇਂ ਆ ਚੋਣ ਜਿੱਤੇ ਬਹੁਤ ਸੀਲ ਹੈਗੀ ਬਿਨਾ ਨਿਆਣੇ ਚੋਣਾ ਮੈਂ ਚੋਈ ਪਹਿਲੇ ਪਹਿਲੇ ਠੀਕ ਆ ਠੰਡੀ ਸੀਲ ਆ ਜਾਣੀ ਹਾਂ ਬਹੁਤ ਠੰਡੀ ਹੈ ਜੀ ਕੋਈ ਚੱਕਰ ਨਹੀਂ ਹੈ ਜਿਆਦਾ ਠੀਕ ਆ ਤੇ ਉਹ ਦੁੱਧ ਕਿਵੇਂ ਲੰਮਾ ਸਮਾਂ ਦੇ ਜਾਂਦੀ ਆ ਹਾਂ ਦੁੱਧ ਲੰਮਾ ਟਾਈਮ ਹੈ ਕਿੰਨਾ ਮਰਜੀ ਚੋਈ ਜਾਂਦੀ ਠੀਕ ਆ ਉਹ ਵੈਸੇ ਗਾਈਆਂ ਤਾਂ ਵੈਸੇ ਠੰਡ ਗਈ ਹੁੰਦੀਆਂ ਹਨਾ ਲੰਮਾ ਸਮਾਂ ਦੇ ਜਾਂਦੀਆਂ ਤੇ ਥਾਣਾ ਥੁਣਾ ਦੀ ਕਿਵੇਂ ਆ ਥਾਣਾ ਥੁਣਾ ਦੀ ਓਕੇ ਜਮਾ ਓਕੇ ਜਮਾ ਇੱਕੋ ਜਿਹਾ ਧਾਰਾ ਸਾਰਾ ਬਸ ਸਹੀ ਹੈ ਠੀਕ ਆ ਹਾਂ ਤੇ ਜੇਰ ਜੂਰ ਕਿਵੇਂ ਡਾਣਾ ਜੇਸ਼ੂ ਭਾਈ ਓਕੇ ਜਾ ਪਈਓ ਬੱਠੜ ਚ ਪਈਓ ਤੇ ਬੱਠੜ ਚ ਪਈਓ ਉਧਰ ਲਾ ਦਿਖਾ ਦੇ ਮਾੜੀ ਜੀ ਆਪਾਂ ਲੋਸ ਦੋਸਤੋ ਸੋਨਾਂ ਆਪਾਂ ਜੇਰ ਦਿਖਾਈ ਦਿੰਨੇ ਆਂ ਜਾਂ ਤੁਹਾਨੂੰ ਤਸੱਲੀ ਹੋ ਜੇ ਇਹ ਰੀ ਮਨ ਚ ਬਹਿਮ ਰਹਿੰਦਾਗਾ ਵਾਹ ਭਾਈ ਆ ਪਈਆ ਆ ਜੇਰ ਆ ਆ ਜੇਰ ਪਈਆ ਦੋਸਤੋ ਤੇ ਮਾੜੀ ਜੀ ਤੂੜੀ ਜੀ ਪਈ ਵੀ ਆ ਜੇਰ ਡਾਣਾਗੀ ਆ ਓਕੇ ਜੋਰ ਤੇ ਬਾਕੀ ਤੁਹਾਨੂੰ ਆਪਾਂ ਹੁਣ ਤੋੜ ਕੇ ਦਿਖਾਵਾਂ ਤੁਹਾਨੂੰ ਬੱਚੀ ਦਿਖਾ ਦੇ ਇੱਕ ਆਈ ਆਪਾਂ ਆ ਬੱਚੀ ਦੇਖ ਲਓ ਤੇ ਠੰਡ ਦਾ ਕਰਕੇ ਬਰ ਇਧਰ ਤੂੜੀ ਵਾਲੇ ਬੈਠੀ ਸੀਗੀ ਇਹ ਤੇ ਬਹੁਤ ਸੋਹਣੀ ਬੱਚੀ ਆਈ ਹੈਗੀ ਚੰਗੇ ਸੀਮਨ ਦੀ ਆਗੀ ਤੇ ਤੁਹਾਨੂੰ ਇੱਕ ਤਰ੍ਹਾਂ ਦੇ ਦੋਨਾਂ ਆ ਕੀ ਮਿਲ ਜਾਣੇ ਆਗੇ ਜੇ ਗਾਂ ਖਰੀਦੋਗੇ ਤਾਂ ਇਹਨੇ ਜੇ ਸੇਵਾ ਕਰੋਗੇ ਤਾਂ ਸਾਲ ਦੇ ਵਿੱਚ ਇਹਨੇ ਗੱਭਣ ਹੋ ਜਾਣਾ ਤੇ ਬੱਚੀ ਬਰੀਡ ਦੇ ਵਿੱਚ ਬਹੁਤ ਚੰਗੀ ਆ ਫੇਸ ਦੀ ਕੁਆਲਿਟੀ ਤੁਸੀਂ ਕੰਨਾਂ ਦੀ ਕੁਆਲਿਟੀ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪ੍ਰਿੰਟ ਬਰਿੰਟ ਬਹੁਤ ਚੰਗਾ ਹੈਗਾ ਤੇ ਇਹ ਤੁਸੀਂ ਡਾਕਟਰ ਤੋਂ ਪਤਾ ਕਰ ਲਿਓ ਵੀ ਕਿਹੜੇ ਸੀਮੰਦੀ ਆ ਕੀ ਕਿਉਂਕਿ ਇਹਨਾਂ ਸੜਰਾ ਨਹੀਂ ਸੰਭਿਆਗਾ ਤੇ ਹੈ ਚੰਗੇ ਸੀਮੰਦ ਕੋਈ ਹੈਗੀ ਤੇ ਆਜੋ ਹੁਣ ਆਪਾਂ ਗਾਂ ਤੁਹਾਨੂੰ ਤੋਰ ਕੇ ਦਿਖਾਉਨੇ ਆ ਕੱਦ-ਕੱਡ ਚੰਗੇ ਦੇ ਵਿੱਚ ਆ ਪੂਰਾ ਵਧੀਆ ਕੱਦ ਹੈ ਵੇਲ ਵੀ ਚੰਗੀ ਆ ਫੇਸ ਵੀ ਸੋਹਣਾਗਾ ਕੰਨਾਂ ਦੀ ਕੁਆਲਿਟੀ ਬਰੀਡ ਦੇ ਵਿੱਚ ਹੈਗੀ ਪੂਰੀ ਤੇ ਤੋਰ ਜੀ ਤੋ ਤੁਸੀਂ ਜਜਮੈਂਟ ਕਰ ਲਿਓ ਆਰਡਰ ਕੁਆਲਿਟੀ ਦੇਖ ਲਿਓ ਪਰ ਆਹਨੂੰ ਘੁਮਾ ਲਾ ਫੇਸ ਦੇਖ ਲਓ ਇਹਦਾ ਇਸ ਬਹੁਤ ਸੋਹਣਾ ਕੰਨਾਂ ਦੀ ਕੁਆਲਿਟੀ ਲੈਵਾ ਮੂਰ ਨੂੰ ਵੀ ਚੰਗਾ ਕੱਢਿਆ ਵੱਲੇਵਾ ਇਹਦਾ ਤੇ ਬਾਕੀ ਬੈਕ ਨੂੰ ਵੀ ਚੰਗਾ ਕੱਢੂ ਥੋੜੀ ਜੀ ਤਾਜੀ ਸੂਈ ਹੈਗੀ ਇੱਕ ਕਰੀ ਬਸ ਕਿਹੜਾ ਕਢਾਦੇ ਹੋਰ ਹੈ ਤਾਜੀ ਸੂਈ ਕਰਕੇ ਪਸ਼ੂ ਥੋੜਾ ਜਿਹਾ ਕਿਰਾ ਲਿੱਸਾ ਜਿਹਾ ਮਹਿਸੂਸ ਹੁੰਦਾ ਹੁੰਦਾਗਾ ਤੇ ਥੋੜੇ ਜਿਹੇ ਦਿਨਾਂ ਦੇ ਵਿੱਚ ਜਿਹਨੇ ਖਰਾ ਖਾ ਕੇ ਵਧੀਆ ਐ ਇਹਨੇ ਮਤਲਬ ਕਿ ਆਡਰ ਵੀ ਚੰਗਾ ਤਿਆਰ ਕਰ ਲੈਣਾ ਬੰਦੇ ਬਸ ਤੇ ਸਰੀਰ ਵੀ ਇਹਨੇ ਵਧੀਆ ਭਰ ਲੈਣਾਗਾ ਤੇ ਬਾਕੀ ਬਰੀਡ ਦੇ ਨਿਸ਼ਾਨੀਆਂ ਸਾਰੀਆਂ ਇਹ ਪੂਰੀਆਂ ਕਰਦੀ ਆ। ਕੱਦ ਚੰਗੇ ਦੇ ਵਿੱਚ ਆ ਗਈ ਪੂਰੀ। ਤੇ ਫੇਸ ਤੁਸੀਂ ਦੁਬਾਰੇ ਦੇਖ ਲਓ ਕੰਨਾਂ ਦੀ ਕੁਆਲਿਟੀ ਬਾਡੀ ਬੰਤਰ ਕਿਸੇ ਪਾਸਿਓ ਲਿੱਸੀ ਨਹੀਂ ਹੈਗੀ ਥੋੜਾ ਜਿਹਾ ਤਾਜੀ ਸੂਈ ਕਰਕੇ ਕਿਹੜਾ ਪਸ਼ੂ ਦਾ ਹੋ ਜਾਂਦਾਗਾ ਤੇ ਚੰਗੀ ਸੋਹਣੀ ਵਿਹੜ ਆ ਗਈ। ਥਾਣ ਦੇਖ ਸਕਦੇ ਹੋ ਥਾਣ ਬਹੁਤ ਵਧੀਆ ਹੈ। ਮੂਠੀਆ ਥਾਣਾ ਦੇ। ਮੂਰਲੇ ਵੀ ਇੱਕੋ ਜਿਹੇ ਆ, ਬੈਕ ਵਾਲੇ ਵੀ ਇੱਕੋ ਜਿਹੇ ਆ ਤੇ ਮੈਂ ਦਾ ਵੀ ਪਸਮਾ ਕਰਕੇ ਬਹੁਤ ਸੋਹਣਾ ਥਾਣ ਕੱਢਦੀ ਹੋਊਗੀ। ਇਹ ਨਾਲ ਵੀ ਥਾਣਾ ਹੈਗਾ ਬਾਕੀ ਗੁਲਾਬੀ ਥਾਣਾਗੇ ਤੇ ਜਿਹੜੀ ਹੁਣ ਐਫਪ ਪਿਓਰ ਦੇ ਵਿੱਚ ਹੁੰਦੀ ਆ ਤੇ ਉਹਦੇ ਥਾਣ ਤੁਹਾਨੂੰ ਪਤਾ ਹੀ ਉਹੋ ਜਿਹੇ ਹਿਸਾਬ ਦੇ ਹੁੰਦੇ ਆ ਕਿਉਂਕਿ ਮਸ਼ੀਨੀ ਚਵਾਈ ਤੇ ਵੀ ਆਪਾਂ ਚਵਾਈ ਕਰ ਸਕਦੇ ਆਂਗੇ ਤੇ ਮੁਠੀ ਵਾਸਤੇ ਹੀ ਬਹੁਤ ਵਧੀਆ ਥਾਣ ਰਹਿਣਗੇ ਇਹ ਤੇ ਬਾਕੀ ਥਾਣਾ ਦੇ ਵਿੱਚ ਵਿੱਥੀ ਚੰਗੀ ਆਗੀ ਅਗਾੜੀ ਵੀ ਚੰਗੀ ਆ ਤੇ ਇਧਰ ਮਿਲਕ ਵੀ ਨੇ ਵੀ ਤੁਸੀਂ ਦੇਖ ਸਕਦੇ ਹੋ ਕਰੀ ਤੁਹਾਨੂੰ ਦੁਬਾਰੇ ਆਪਾਂ ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਹਵਾਨਾ ਆ ਜੇ ਨੇ ਭਰਨਾਗਾ ਬਾਕੀ ਚਵਾਈ ਹੋਈ ਵੀ ਹੋਣੀ ਹੈ ਨਾ ਸਵੇਰ ਦੀ ਤਾਂ ਹਾਂ ਤੜਕ ਤੇ ਹੋਈ ਵੀ ਤੇ ਚਵਾਈ ਠੀਕ ਹੈ ਤੇ ਹੁਣ ਬੌਲਾ ਉ ਤਕਰੀਬਨ ਕਿੰਨਾ ਕੱਢਿਆ ਆਪਾਂ ਹਾਂ ਕੜਕ ਤੇਰਾ ਇੱਥੇ ਕੱਢਿਆ ਤੇਰਾ ਲੀਟਰ ਹਾਂ ਬੱਸੀਰ ਜਾਤੀ ਸੀਗੀ ਤੇ 4-5 ਵਿੱਚੋਂ ਉਹ ਕੱਢਿਆ ਸੀਗਾ 4-5 ਲੀਟਰ ਹੁਣ ਕੱਢ ਲਿਆ ਸੀਗਾ ਹਾਂ ਹਾਂ ਠੀਕ ਹੈ ਤੇ ਬੱਸੀਰ ਜਾ ਕੇ ਠੀਕ ਹੈ ਬੱਚੀ ਨੂੰ ਪਿਆਤਾ ਸੀ ਜਾਣੀ ਹਾਂ ਨਹੀਂ ਹਾਂ ਠੀਕ ਹੈ ਤੇ ਦੋਸਤੋ تسਲੀ ਤੁਸੀਂ ਆਪ ਕਰਨੀ ਆ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਤੀ ਹੈਗੀ ਬਾਕੀ ਕੋਈ ਗੱਲਬਾਤ ਕੀ ਹੈ ਜੀ ਰਹਿ ਜਾਂਦੀ ਆ ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਬਾਕੀ ਤੁਹਾਨੂੰ ਧਾਰਾਂ ਵੀ ਆਪਾਂ ਮਾਰ ਕੇ ਦਿਖਾਈ ਦਿੰਨੇ ਆ ਸਵੇਰੇ ਇਹਦੀ ਚਵਾਈ ਹੋਈ ਵੀ ਹੈਗੀ ਤੇ ਹੁਣ ਟਾਈਮ ਤਕਰੀਬਨ ਮੇਰੇ ਖਿਆਲ ਨਾਲ 2 ਕ ਦਾ ਹੋਊਗਾ 2 2.5 ਕ ਦਾ ਤੇ ਉਹੀ ਜਿਹੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ ਬਾਕੀ ਤੁਹਾਨੂੰ ਧਾਰਾਂ ਆਪਾਂ ਮਾੜੇ ਮੋਟੇ ਮਾਰ ਕੇ ਦਿਖਾ ਦਿੰਨੇ ਆ ਤਾਂ ਕਿ ਤੁਹਾਨੂੰ ਤਸੱਲੀ ਹੋ ਜੇ ਸਾਫ ਸੁਥਰੀ ਹੈਗੀ ਦੇਖ ਸਕਦੇ ਆ ਦੂਜੇ ਚੋਈ ਮਾਰਦੇ ਬੈਕ ਸਾਈਡ ਵਾਲਿਆਂ ਨੂੰ ਮਾਰ ਦੇ ਠੀਕ ਆ ਬਸ ਅਗਲੇ ਨੂੰ ਮਾਰ ਦੇ ਉਧਰ ਲੈ ਬਸ ਠੀਕ ਆ ਦੇਖ ਸਕਦੇ ਹੋ ਦੋਸਤੋ ਇਹ ਚਾਰਾਂ ਥਾਣਾ ਦੇ ਵਿੱਚੋਂ ਤੁਹਾਨੂੰ ਆਪਾਂ ਧਾਰਾ ਮਾਰ ਕੇ ਦਿਖਾ ਦਿਆਂ ਥਾਣਾ ਥੋਣਾ ਦੀ ਓਕੇ ਆ ਜਮਾਂ ਵੀ ਧਾਰ ਵੀ ਬਹੁਤ ਵਧੀਆ ਆ ਗਏ ਤੇ ਬਾਕੀ ਜਿਹਨੂੰ ਪਸੰਦ ਆਉਂਦੀ ਆ ਤੁਸੀਂ ਆ ਵੀ ਤਸੱਲੀ ਕਰਕੇ ਖਰੀਦ ਸਕਦੇ ਹੋ ਇਥੇ ਆ ਕੇ ਆਪ ਦੀ ਤਸੱਲੀ ਕਰੋ ਕਿ ਇਹਦੀ ਵੀਡੀਓ ਦੇ ਵਿੱਚ ਪਸ਼ੂ ਦੀ ਉਨੀ ਜੱਜਮੈਂਟ ਨਹੀਂ ਲੱਗਦੀ ਤੇ ਤੁਸੀਂ ਆਪ ਦੀ ਤਸੱਲੀ ਕਰਕੇ ਬਾਈ ਨਾਲ ਗੱਲਬਾਤ ਕਰਕੇ ਤੇ ਫਿਰ ਤੁਸੀਂ ਵੇੜ ਨੂੰ ਖਰੀਦ ਸਕਦੇ ਹੋ ਤੇ ਵੀਡੀਓ ਦੇ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾ ਨਵੇਂ ਆਏ ਆ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਇੱਕ ਵਾਰੀ ਤੁਹਾਨੂੰ ਮਾੜੀ ਬੱਚੀ ਫੇਰ ਦਿਖਾ ਦਗੇ ਤੇ ਮਣੋੜ ਕੇ ਆਪਾਂ ਵੀਡੀਓ ਦਾ ਐਂਡ ਕਰ ਦਿਆਂਗੇ ਬੱਚੀ ਅੱਕਾਰੀ ਫੇਰ ਦੇਖ ਲਓ ਬੱਚੀ ਬਹੁਤ ਸੋਹਣੀ ਆਈ ਹੈਗੀ ਧੰਨਵਾਦ